ਖਾਲਸਾ ਪੰਥ ਦੇ ਸਾਜਨਾ ਦਿਵਸ ਵਿਸਾਖੀ ਦੇ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਆਲੋਕਿਕ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ। ਦੇਸ਼ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਰਬਾਰ ਸਾਹਿਬ ਨਤਮਸਤਕ ਹੋ ਕੇ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 1699 ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਸਾਜ ਕੇ ਮਨੁੱਖਤਾ ਨੂੰ ਗੁਲਾਮੀ ਤੋਂ ਮੁਕਤ ਕਰਕੇ ਸਵੈ ਮਾਨ ਨਾਲ ਜਿਉਣ ਦਾ ਰਾਹ ਦਰਸਾਇਆ ਸੀ। ਉਨ੍ਹਾਂ ਨੇ ਕਿਹਾ ਸੀ ਕਿ ਖਾਲਸਾ ਸਾਜਨਾ ਦੇਸ ਅਦੁੱਤੀ ਕਾਰਨਾਮੇ ਨੇ ਸਦੀਆਂ ਤੋਂ ਲਤਾੜੇ ਗੁਲਾਮੀ ਵਾਲਾ ਜੀਵਨ ਜੀ ਰਹੇ ਲੋਕਾਂ ਨੂੰ ਆਤਮ ਵਿਸ਼ਵਾਸੀ ਬਣਾ ਕੇ ਅਰਸ਼ ਤੇ ਪਹੁੰਚਾ ਦਿੱਤਾ ਹੈ ਇਸ ਮੌਕੇ ਅੱਜ ਅਕਾਲੀ ਦਲ ਦੇ ਲੋਕ ਸਭਾ ਹਲਕਾ ਉਮੀਦਵਾਰ ਅਨਿਲ ਜੋਸ਼ੀ ਵੀ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚੇ ਤੇ ਉਹਨਾਂ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਉੱਥੇ ਹੀ ਟਰਬਨੇਟਰ ਗਰੁੱਪ ਵੀ ਅੱਜ ਦੇ ਖਾਲਸਾ ਸਾਜਨਾ ਦਿਵਸ ਮੌਕੇ ਗੁਰੂ ਘਰ ਦੇ ਵਿੱਚ ਪਹੁੰਚਿਆ ਤੇ ਉਹਨਾਂ ਨੇ ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਮੁਬਾਰਕ ਵੀ ਦਿੱਤੀ ਹੈ। ਇਸ ਦੇ ਨਾਲ ਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਨੇ মিডিਆ ਦੇ ਰਾਹੀਂ ਦੇਸ਼ ਵਿਦੇਸ਼ 'ਚ ਵੱਸਦੀਆਂ ਸਿੱਖ ਸੰਗਤਾਂ ਨੂੰ ਵਧਾਈ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਲੰਗਰ ਦਾ ਪ੍ਰਬੰਧ ਕੇਵਲ ਸ਼੍ਰੋਮਣੀ ਕਮੇਟੀ ਇਕੱਲੀ ਨਹੀਂ ਚਲਾ ਸਕਦੀ। ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਇੱਥੇ ਆ ਕੇ ਪੂਰੇ ਤਨਮਨ ਦੇ ਨਾਲ ਸੇਵਾ ਕਰਦੀ ਹੈ। ਉਹਨਾਂ ਨੇ ਕਿਹਾ ਕਿ ਚਾਹੇ ਪਰਿਕਰਮਾ ਦੀ ਸੇਵਾ ਹੋਵੇ ਜਾਂ ਚਾਹੇ ਜੋੜੇ ਦੀ ਸੇਵਾ ਹੋਵੇ ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ ਜੋ ਬਹੁਤ ਮਹਾਨ ਨੇ ਜਿਹੜੇ ਇਥੇ ਆ ਕੇ ਸੇਵਾ ਦਾ ਕੰਮ ਕਰਦੇ ਨੇ ਖਾਲਸੇ ਦੇ ਸਾਜਨਾ ਦਿਵਸ ਦੇ ਸਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਸ਼ੇਸ਼ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ ਦੇਸ਼ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਆਪਣੇ ਆਪ ਨੂੰ ਵੱਡ ਭਾਗਾਂ ਵਾਲਾ ਮੰਨ ਰਹੀਆਂ ਨੇ ਕਿ ਉਹਨਾਂ ਨੂੰ ਅੱਜ ਦੇ ਪਾਵਨ ਦਿਹਾੜੇ ਮੌਕੇ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਦਾ ਸੁਭਾਗ ਪ੍ਰਾਪਤ ਹੋਇਆ ਹੈ ਇੱਥੇ ਸੱਬੇ ਥਾਂ ਨਹੀਂ ਪੁੱਜਿਆ ਗੁਰੂ ਰਾਮਦਾਸ ਦੇ ਪੁੱਤਰ ਨਗਰੀ ਅੰਮ੍ਰਿਤਸਰ ਸਾਹਿਬ ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ ਅਸੀਂ ਪਾਗਾਂ ਵਾਲੇ ਆ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ ਕੋਟਨ ਕੋਟ ਧੰਨਵਾਦ ਕਰਦੇ ਆ ਗੁਰੂ ਸਾਹਿਬ ਦਾ ਅੱਜ ਬਹੁਤ ਵੱਡਾ ਦਿਨ ਵਿਸਾਖੀ ਦਾ ਦਿਨ ਹੈ ਖਾਲਸਾ ਸਾਜਨਾ ਦਿਵਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ ਇਤਿਹਾਸਰ ਗੱਲਾਂ ਬਾਕੀ ਰੁੱਤ ਬਦਲਦੀ ਆ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜਦੀਆਂ ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ ਤੇ ਖੁਸ਼ੀ ਲਿਆਉਂਦੀ ਆ ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ ਪੀਰਾਂ ਪਗੰਬਰਾਂ ਦੀ ਸ਼ੋ ਪ੍ਰਾਪਤ ਧਰਤੀ ਆ ਹਰ ਰੁੱਤ ਆਉਂਦੀ ਇੱਥੇ ਸਾਫ਼ ਪਾਣੀ ਹਰਿਆਲੀ ਫਸਲਾਂ ਖੁਸ਼ ਦੇ ਲੋਕ ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਹੈ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ ਉਹ ਦਿਲੋਂ ਤਨੋਂ ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ ਸਭ ਦੁਨੀਆ ਨੂੰ ਪਤਾ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਸੇਵਾ ਦਿਓ ਅਸ਼ੀਰਵਾਦ ਦਿਓ ਤੁਹਾਡੇ ਚਰਨਾਂ 'ਚ ਆਏ ਆ ਇਸ ਗੁਰੂ ਨਾਮਦਾਸ ਦੇ ਪੁੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ ਇਹ ਦੀ ਸੇਵਾ ਸਾਡਾ ਧਰਮ ਹੈ ਸਾਡੀ ਜ਼ਿੰਮੇਵਾਰੀ ਹੈ ਦਿਲੋਂ ਕਰਨੀ ਚਾਹੁੰਦੇ ਆ ਜੀਵਨ ਦਾ ਹੋਰ ਕੋਈ ਲਕਸ਼ ਨਹੀਂਗਾ ਇਸ ਗੁਰਨਾਮ ਦਾਸ ਦੀ ਨਗਰੀ ਦੀ ਸੇਵਾ ਇਸ ਪੰਜਾਬ ਦੀ ਸੇਵਾ ਇਹ ਹੀ ਅਰਦਾਸ ਕੀਤੀ ਆ ਚੜ੍ਹਦੀ ਕਲਾ ਚ ਰਵੇ ਪੰਜਾਬ ਅਸ਼ੀਰਵਾਦ ਦਿਓ ਮੌਕਾ ਦਿਓ ਕਿ ਅਸੀਂ ਲੋਕਾਂ ਦੀ ਉਹਨਾਂ ਦੇ ਫੇਰ ਚਰਨਾ ਚ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਭਾਵਨਾ ਅਨਸਾਰ ਸੇਵਾ ਕਰ ਸਕੀਏ ਇਹੀ ਅੱਜ ਦੇ ਪੁੱਤਰ ਦਿਹਾੜੇ ਦੇ ਉੱਤੇ ਅਰਦਾਸ ਕੀਤੀ ਹੈ ਸਭ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਭ ਚੜ੍ਹਦੀ ਕਲਾ 'ਚ ਰਹੋ ਸੁਖ ਸ਼ਾਂਤੀ ਰਹੇ ਗੁਰੂ ਰਾਮਦਾਸ ਜੀ ਸਭ ਤੇ ਕਿਰਪਾ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਸਾਖੀ ਦੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਪਹਿਲਾਂ ਤੇ ਸਾਰੀ ਸਾਥ ਸੰਗਤ ਨੂੰ ਲੱਖ-ਲੱਖ ਵਧਾਈਆਂ ਜੀ ਅ ਵੀ ਜੀ ਸਾਡਾ ਇੱਕ ਛੋਟਾ ਜਿਹਾ ਗਰੁੱਪ ਹੈ ਟਰਬਿਨੇਟਰ ਸਾਬਤ ਸੂਰਤ ਤੇ ਸਰੀਰ ਦੀ ਆਪਣੀ ਦੀ ਸਾਂਭ ਸੰਭਾਲ ਕਰਨ ਦਾ ਇੱਕ ਉਪਰਾਲਾ ਹੈ ਵਾ ਸਾਈਕਲ ਅਸੀਂ ਚਲਾਉਂਦੇ ਆ ਸਾਈਕਲ ਰਾਈਡ ਕਰਦੇ ਆ ਤੇ ਅੱਜ ਦਾ ਜਿੱਦਾਂ ਕਿ ਇਤਿਹਾਸਿਕ ਦਿਨ ਹੈ ਖਾਲਸਾ ਦੀ ਸਾਜਨਾ ਤਨ ਤਨ ਦਸ਼ਮੀਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਉਸ ਦੇ ਨਾਲ ਨਾਲ ਹੀ 13 April 1919 ਚ ਜੋ ਜਲਿਆਂਵਾਲਾ ਬਾਗ ਦਾ ਸਾਕਾ ਹੋਇਆ ਜੋ ਕਿ ਸਾਹਮਣੇ ਸਥਿਤ ਹੈ ਇਹਨਾਂ ਨੂੰ ਮੁੱਖ ਰੱਖ ਕੇ ਅਸੀਂ ਅੱਜ ਸੈਂਟਰਲ ਯਤੀਮਖਾਨਾ ਅੰਮ੍ਰਿਤਸਰ ਜਿੱਥੇ ਕਿ ਸ਼ਹੀਦ ਉਦਮ ਸਿੰਘ ਜੀ ਨੇ 1907 ਤੋਂ 1919 ਤੱਕ ਆਪਣੀ ਐਜੂਕੇਸ਼ਨ ਲਈ ਤੇ 1919 ਵਿੱਚ ਜਦੋਂ ਸਾਕਾ ਜਲਿਆਂਵਾਲਾ ਬਾਗ ਹੋਇਆ ਉਸ ਵੇਲੇ ਉਹ ਮੌਕੇ ਤੇ ਸ਼ਬੀਲ ਤੇ ਸੇਵਾ ਕਰ ਰਹੀ ਸੀ ਤੇ ਉਹਨਾਂ ਦੇ ਮਨ ਤੇ ਇਸ ਦਾ ਬਹੁਤ ਗਹਿਰਾ ਅਸਰ ਪਿਆ ਕਿ ਨਿਹੱਥੇ ਲੋਕਾਂ ਨੂੰ ਅੰਗਰੇਜ਼ਾਂ ਨੇ ਮਾਈਕਲ ਰੋਇਰ ਦੇ ਹੁਕਮਾਂ ਨਾਲ ਜਰਨਲ ਡਾਇਰ ਦੀ ਪਲਟੂਨ ਨੇ ਕਤਲੋ ਗੈਰਤ ਕੀਤੀ ਮੌਤ ਦੇ ਘਾਟ ਉਤਾਰਿਆ ਸੈਂਕੜੇ ਸ਼ਹੀਦیاں ਹੋਈਆਂ ਸੋ ਉਹਨਾਂ ਨੇ ਉਸ ਵੇਲੇ ਜੋ ਕਿ 10ਵੀਂ ਚ ਪੜ੍ਹਦੇ ਸੀ ਜੈਂਟਲ ਸੈਂਟਰਲ ਜਿਤੇਮ ਖਾਨਾ ਅੰਮ੍ਰਿਤਸਰ ਆਪਣੀ ਪੜ੍ਹਾਈ ਕੰਪਲੀਟ ਕਰਕੇ ਕਿਰਤ ਕਰ ਰਹੇ ਸੀ ਉੱਥੇ ਸਰਦੇਸ਼ੀ ਮਿਲਦੇ ਉਹਨਾਂ ਨੇ ਆਪਣਾ ਸਾਰਾ ਜੀਵਨ ਇਸ ਮਕਸਦ ਦੇ ਨਾਲ ਆਪਣੇ ਮਕਸਦ ਬਣਾ ਲਿਆ ਕਿ ਇਸ ਸ਼ਹੀਦੀ ਜੋ ਹੋਈ ਹੈ ਇਸ ਦਾ ਬਦਲਾ ਲੈਣਾ ਹੈ ਤੇ ਸੈਂਟਰਲ ਹਾਲ ਲੰਡਨ ਵਿੱਚੇ ਉਹਨਾਂ ਨੇ ਕਾਫੀ 20-25 ਸਾਲ ਉਹਨਾਂ ਨੇ ਉਸ ਚੀਜ਼ ਨੂੰ ਫੋਲੋ ਕੀਤਾ ਮਾਈਕਲ ਅਡਵਾਇਰ ਨੂੰ ਤੇ ਅਖੀਰ 'ਚ 1940 ਵਿੱਚ ਉਹ ਦਿਨ ਆਇਆ ਜਦੋਂ ਕਿ ਮਾਈਕਲ ਅਡਵਾਇਰ ਆਪਣੀ ਸਪੀਚ ਦੇ ਰਿਹਾ ਸੀ ਗੋਰਿਆਂ ਸਾਹਮਣੇ ਕਿ ਜਲਿਆਂ ਵਾਲੇ ਬਾਗ 'ਚ ਅਸੀਂ ਕਤਲੋ ਗੈਰਤ ਕੀਤੀ ਅਸੀਂ ਉੱਥੇ ਇਹ ਕੀਤਾ ਉਸ ਵੇਲੇ ਇਸਨੇ ਸ਼ਰੀਆਮ ਸ਼ਹੀਦ ਉਧਮ ਸਿੰਘ ਨੇ ਆਪਣੇ ਬੁੱਕ ਦੇ ਵਿੱਚ ਕਿਤਾਬ ਵਿੱਚ ਪਿਸਤੌਲ ਸੀ ਉਹ ਨਿਕਾਲ ਕੇ ਸ਼ਰੀਆਮ ਉਹਨੂੰ ਗੋਲੀਆਂ ਮਾਰੀਆਂ ਆਪਣੇ ਆਪ ਨੂੰ ਉਸ ਵੇਲੇ ਉਹਨਾਂ ਸਮਰਪਣ ਕਰ ਦਿੱਤਾ ਪੁਲਿਸ ਦੇ ਸਾਹਮਣੇ ਕਿਉਂਕਿ ਜੀਵਨ ਦਾ ਇੱਕ ਮਿਸ਼ਨ ਸੀ ਉਹ ਮਕਸਦ ਪੂਰਾ ਹੋਇਆ ਸੋ ਅੱਜ ਇੱਕ ਸ਼ਹੀਦੀ ਰਾਈਡ ਵੀ ਮੈਂ ਕਹਾਂਗਾ ਕਿ ਜਿੱਥੇ ਅਸੀਂ ਯਤੀਮ ਖਾਨੇ ਤੋਂ ਚੱਲ ਕੇ ਯਤੀ ਆਏ ਹਾਂ ਜਲਿਆਂ ਵਾਲਾ ਬਾਗ ਉਸ ਤੋਂ ਬਾਅਦ ਸੱਚਖੰਡ ਸੀ ਦੀ ਹਰਿਮੰਦਰ ਸਾਹਿਬ ਜਿਹੜੇ ਕਿ ਸਾਡੇ ਸਾਰੇ એનર્ਜੀ ਦਾ ਸੋਮਾ ਹੈ ਸਾਰੀ ਵਿਸ਼ੂਅਲੀ ਇੱਥੋਂ એનર્ਜੀ ਮਿਲਦੀ ਆ ਉਤੋਂ ਅਸੀਂ ਆ ਕੇ ਨਤਮਸਤਕ ਹੋਏ ਆ ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਹੈ ਜਿਨ੍ਹਾਂ ਨੇ ਸਾਡੀ ਆਜ਼ਾਦੀ ਜੋ ਅੱਜ ਆਨੰਦ ਮਾਰ ਰਹੇ ਆ ਅਸੀਂ ਸਾਰੀ ਸੰਗਤ ਆ ਰਹੀ ਹੈ ਤੇ ਉਸ ਯਾਦ ਨੂੰ ਤਾਜ਼ਾ ਕਰਕੇ ਅਸੀਂ ਸਾਰੇ ਵੀਰਾਂ ਨੇ ਉਪਰਾਧਾ ਕੀਤਾ ਹੈ ਮੇਰੇ ਨਾਲ ਮੇਰੇ ਸਾਰੇ ਵੀਰ ਸਾਡਾ ਟਰਬਿਨੇਟਰ ਦਾ ਗਰੁੱਪ ਹਾਜ਼ਰ ਹੈ ਸੋ ਮੈਂ ਸਾਰਿਆਂ ਨੂੰ ਇਹੋ ਬੇਨਤੀ ਕਰਦਾ ਹਾਂ ਸ਼ਹੀਦਾਂ ਨੂੰ ਯਾਦ ਕਰੀਏ ਇਹਨਾਂ ਦਿਨਾਂ ਨੂੰ ਜਰੂਰ ਮਨਾਈਏ ਤੇ ਸੰਜੀਦਗੀ ਨਾਲ ਸੋਚੀਏ ਕਿ ਸ਼ਹੀਦ ਉਦਮ ਸਿੰਘ ਦਾ ਜੋ ਮਕਸਦ ਸੀ ਉਹ ਆਪਣੇ ਲਈ ਨਹੀਂ ਸੀ ਉਹ ਮਕਸਦ ਸਾਰੀ ਮਨੁੱਖਤਾ ਲਈ ਸੀ ਸਾਡੇ ਸਾਰੇ ਭਾਰਤੀਆਂ ਲਈ ਸੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ ਕੜਾ ਪ੍ਰਸ਼ਾਦ ਦੇ ਜਾਦੇ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ 'ਚ ਸਿੰਘ ਲੋਖ ਲੋ ਜਾਂਦੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਕਿ ਬੜੇ ਅੱਗੇ ਬੜੇ ਸਬਰ ਨਾ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ ਉਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ ਨਾਲ ਇਹ ਮੈਂ ਗੱਲ ਕਹਿਣੀ ਚਾਹਣਾ ਕਿ ਇਹ ਪ੍ਰਬੰਧ ਇਕੱਲਾ ਹੀ ਨਹੀਂ ਚਲਾ ਸਕਦੇ ਸ਼੍ਰੋਮਣੀ ਕਮੇਟੀ ਇਕੱਲੇ ਨਹੀਂ ਚਲਾ ਸਕਦੀ ਪ੍ਰਬੰਧ ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਉਹ ਚੱਲ ਰਿਹਾ ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਸਭ ਆਉਂਦੀ ਆ। ਉਹ ਲੰਗਰ ਵੇਖੋ ਜਾ ਕੇ ਲੰਗਰ 24 ਘੰਟੇ ਚੱਲਦਾ। ਇਹ ਇਕੱਲਾ ਸ਼੍ਰੋਮਣੀ ਕਮੇਟੀ ਨਹੀਂ ਚਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸੰਯੋਗ ਜਿਹੜਾ ਸਾਹ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ ਜਾਣ ਕੇ ਕਰੋੜਾਂ ਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇਂ ਗਾਦੇ। ਉਹ ਜਾ ਕੇ ਉੱਥੇ ਸਬਜ਼ੀਆਂ ਦੀ ਛਿੱਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ ਸਬਜ਼ੀਆਂ ਕੱਟ ਕੇ ਸੰਯੋਗ ਦਿੰਦੇ ਆ। ਤੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ ਹੈ ਇਸੇ ਤਰ੍ਹਾਂ ਜੋੜੇ ਘਰ ਨੇ ਇਹ ਜੋੜੇ ਘਰ ਸਾਡੇ ਮਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਹ ਮਲਾਜ਼ਮ ਡਿਊਟੀ ਸੰਭਾਲ ਲੈਂਦੇ ਆ ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ 24 ਘੰਟਿਆਂ ਜੋ ਮੈਂ ਇਹ ਗੱਲ ਕਹਾਂ ਕਿ ਇਹ 18-18 ਘੰਟੇ ਇਹ ਬਾਹਰ ਨਹੀਂ ਸਕਦਾ ਕਿ ਸੇਵਾ ਕਰਦੀ ਆ ਇਹ ਵੀ ਇੱਕ ਗੱਤ ਕਥਰੀ ਨੇ ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹਣਾ ਜਿਹੜੇ ਲੋਕ ਲੰਗਰਾਂ ਦੀ ਸੇਵਾ ਜਿਹੜੇ ਲੋਕ ਆਪਣੇ ਪਰਕਰਮਾਂ ਦੀ ਸੇਵਾ ਜਿਹੜੇ ਲੋਕ ਆਪਣੇ ਜੋੜਿਆਂ ਦੀ ਸੇਵਾ ਕਰਦੇ ਆ ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹਣਾ ਮੈਂ ਸਮਝਦਾ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ ਕਿਉਂਕਿ ਸਤਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਮਨ ਚੰਦੇ ਆਫਲ ਪਾਵਨਾ ਹੋਮੇ ਵਿੱਚੋਂ ਜਾਏ ਵੇਰ ਸੇਵਾ ਤਰੇਗ ਹੱਥ ਪੈਰ ਹੋਰ ਨਿਫਲ ਕਰਨੀ ਉਹ ਆਪਣੇ ਆਪ ਨੂੰ ਤੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਆ ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹਣਾ ਆ ਜਿਹੜੇ ਇੱਥੇ ਖਲੋਤੇ ਇਹਨਾਂ ਨੂੰ ਕਹਿਣਾ ਚਾਹਣਾ ਆ ਵੀ ਤੁਸੀਂ ਵੀ ਦਾੜੀਆਂ ਕੇਸ ਵੀ ਰੱਖੋ ਜਿਹੜੇ ਸਿੰਘਾਂ ਵਾਲੇ ਆ ਔਰ ਪੰਜ ਕਕਾਰਾਂ ਦੇ ਧਾਰਨੀ ਹੋ ਅਮਰ ਤੇ ਸ਼ਗੋ ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਔਰ ਇੱਕ ਵੱਖਰੀ ਦਿਖ ਔਰ ਨਾ ਕੀ ਸੀ ਖਾਲਸਾ ਮੇਰਾ ਰੂਪ ਹੈ ਖਾਸ ਖਾਲਸੇ ਮੈਂ ਉਹ ਕਰੋ ਨਵਾਸ ਜਾਵਲਾ ਖਾਲਸਾ ਰਹੇ ਨਿਆਰਾ ਤਬ ਲਗਤੇ ਈ ਦਿਓ ਮੈਂ ਸਾਰਾ ਔਰ ਜਾਬੇ ਗੈ ਵਿਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀ ਤੋਨਾ ਆਪਣਾ ਰੂਪ ਸਾਨੂੰ ਬਣਾ ਲਿਆ ਸੀ ਸਾਨੂੰ ਆਪਣਾ ਚਿਹਰਾ ਬਣਾ ਲਿਆ ਸੀ ਸਾਨੂੰ ਆਪਣੇ ਵਰਗੇ ਬਣਾ ਲਿਆ ਸੀ ਉਹਨਾਂ ਨੇ ਸਾਨੂੰ ਆਪਣੇ ਚੇਲੇ ਨਹੀਂ ਬਣਾ ਆਪੇ ਗੁਰ ਚੇਲਾ ਉਹਨਾਂ ਨੇ ਕਿਹਾ ਸੀ ਸੋ ਸਾਨੂੰ ਬਹੁਤ ਵੱਡੇ ਅਧਿਕਾਰ ਬਹੁਤ ਵੱਡਾ ਸਤਕਾਰ ਬਹੁਤ ਵੱਡਾ ਮਾਨ ਗੁਰੂ ਗਬੇਰ ਸਿੰਘ ਨੇ ਦਿੱਤਾ ਸੀ ਜਿਹੜੇ ਦੱਬੇ ਤੇ ਲਤਾੜੇ ਲੋਕ ਸੀ ਨਮਾਣੇ ਤੇ ਨਤਾਣੇ ਸੀ ਜਿਹੜੇ ਹਿਜਰੇ ਬਣ ਕੇ ਜ਼ਿੰਦਗੀ ਜੂਰੇ ਸੀ ਗਦੜਾ ਵਾਂਗੂ ਜੂਰੇ ਸੀ ਉਹਨਾਂ ਨੂੰ ਉਹਨਾਂ ਨੇ ਸ਼ੇਰ ਬਣਾਤਾ